ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜ ਚੁੱਕੇ ਹੋ inqlabi sada rahh ਦੇ ਨਾਲ ਤੇ ਅੱਜ ਅਸੀਂ ਲੇਖ ਪੜ੍ਹਾਂਗੇ ਵਿੱਦਿਅਕ ਸੰਸਥਾਵਾਂ ਅੰਦਰ ਘਟ ਰਹੀ ਜਮਹੂਰੀਅਤ ਤੇ ਵਿਦਿਆਰਥੀ ਅੰਦੋਲਨ। ਭਾਰਤ ਅੰਦਰ ਵਿਦਿਆਰਥੀ ਲਹਿਰ ਦਾ ਸ਼ਾਨਦਾਰ ਇਤਿਹਾਸ ਰਿਹਾ ਹੈ। ਵੱਡੀਆਂ ਵੱਡੀਆਂ ਲਹਿਰਾਂ ਭਾਰਤ ਦੇ ਅਲੱਗ-ਅਲੱਗ ਸੂਬਿਆਂ ਅੰਦਰ ਉੱਠਦੀਆਂ ਰਹੀਆਂ ਹਨ ਤੇ ਉਹਨਾਂ ਵਿੱਚ ਵੱਡੇ ਕੱਦਾਵਰ ਆਗੂ ਵੀ ਪੈਦਾ ਹੁੰਦੇ ਰਹੇ ਹਨ। ਸਮੇਂ-ਸਮੇਂ ਉੱਪਰ ਵਿਦਿਆਰਥੀ ਅੰਦੋਲਨ ਨੂੰ ਪਾਬੰਦੀਆਂ, ਜ਼ਬਰ ਤੇ ਵਿਦਿਆਰਥੀ ਆਗੂਆਂ ਦੀਆਂ ਮੁਅੱਤਲੀਆਂ ਦਾ ਵੀ ਸਾਹਮਣਾ ਕਰਨਾ ਪਿਆ ਹੈ, ਪਰ ਸਰਕਾਰ ਵਿਦਿਆਰਥੀ ਅੰਦੋਲਨਾਂ ਨੂੰ ਕਦੇ ਖਤਮ ਨਹੀਂ ਕਰ ਸਕੀ। ਮੌਜੂਦਾ ਸਮੇਂ ਵਿੱਚ ਸਰਕਾਰ ਵੱਲੋਂ ਵਿਦਿਆਰਥੀਆਂ ਉੱਪਰ ਨਵੇਂ ਹਮਲੇ ਕਰਨ ਲਈ ਨਵੇਂ ਕਿਸਮ ਦਾ ਮਾਹੌਲ ਬਣਾਇਆ ਜਾ ਰਿਹਾ ਹੈ। ਪਿਛਲੇ ਦਿਨੀਂ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਵਿੱਚ ਦਾਖਲਿਆਂ ਸਮੇਂ ਵਿਦਿਆਰਥੀਆਂ ਕੋਲੋਂ ਜਬਰੀ ਲਏ ਜਾ ਰਹੇ ਹਲਫਨਾਮਿਆਂ ਕਾਰਨ ਵਿਦਿਆਰਥੀ ਲਹਿਰ ਤੇ ਵਿੱਦਿਅਕ ਸੰਸਥਾਵਾਂ ਅੰਦਰ ਘਟ ਰਹੀ ਜਮਹੂਰੀ ਸਪੇਸ ਤੇ ਵਿਦਿਆਰਥੀਆਂ ਦੇ ਆਲੋਚਨਾਤਮਕ ਨਜ਼ਰੀਏ ਨੂੰ ਖਤਮ ਕਰਨ ਬਾਰੇ ਕਾਫੀ ਚਰਚਾ ਹੋਈ ਤੇ ਮਾਮਲਾ ਹਾਈ ਕੋਰਟ ਵੀ ਪਹੁੰਚਿਆ। ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਨੇ ਦਾਖਲਾ ਲੈ ਰਹੇ ਵਿਦਿਆਰਥੀਆਂ ਨੂੰ ਇੱਕ ਹਲਫਨਾਮਾ ਦੇਣ ਲਈ ਕਿਹਾ, ਜਿਸ ਵਿੱਚ ਲਿਖਿਆ ਹੋਇਆ ਸੀ ਕਿ ਕੋਈ ਵਿਦਿਆਰਥੀ ਧਰਨੇ ਪ੍ਰਦਰਸ਼ਨ ਵਿੱਚ ਹਿੱਸਾ ਨਹੀਂ ਲਵੇਗਾ। ਜੇਕਰ ਕਿਸੇ ਮਸਲੇ ਉੱਪਰ ਕੋਈ ਧਰਨਾ ਪ੍ਰਦਰਸ਼ਨ ਕਰਨਾ ਵੀ ਹੋਇਆ ਤਾਂ ਪਹਿਲਾਂ ਯੂਨੀਵਰਸਿਟੀ ਅਥਾਰਟੀ ਕੋਲੋਂ ਆਗਿਆ ਲੈਣੀ ਪਵੇਗੀ ਤੇ ਅਥਾਰਟੀ ਹੀ ਤੈਅ ਕਰੇਗੀ ਕਿ ਪ੍ਰਦਰਸ਼ਨ ਹੋਣਾ ਚਾਹੀਦਾ ਹੈ ਜਾਂ ਨਹੀਂ। ਇਸ ਫੈਸਲੇ ਖਿਲਾਫ ਪੀਯੂ ਦੀਆਂ ਵਿਦਿਆਰਥੀ ਜਥੇਬੰਦੀਆਂ ਨੇ ਸੰਕੇਤਕ ਪ੍ਰਦਰਸ਼ਨ ਵੀ ਕੀਤਾ ਤੇ ਕਾਂਗਰਸ ਪਾਰਟੀ ਦੇ ਵਿਦਿਆਰਥੀ wing NSUI, National Students Union of India ਨੇ ਇਸ ਖਿਲਾਫ ਹਾਈ ਕੋਰਟ ਵਿੱਚ ਪਟੀਸ਼ਨ ਵੀ ਪਾ ਦਿੱਤੀ। ਹਾਈ ਕੋਰਟ ਨੇ ਬੜਾ ਹਾਸੋਹੀਣਾ ਤੇ ਗੈਰ ਗੰਭੀਰ ਫੈਸਲਾ ਕਰਦੇ ਹੋਏ ਯੂਨੀਵਰਸਿਟੀ ਅਥਾਰਟੀ ਦੇ ਹੱਕ ਵਿੱਚ ਫੈਸਲਾ ਕਰ ਦਿੱਤਾ ਤੇ ਵਿਦਿਆਰਥੀਆਂ ਨੂੰ ਹਲਫਨਾਮਾ ਦੇਣ ਲਈ ਕਿਹਾ। ਹਾਈ ਕੋਰਟ ਨੇ ਫੈਸਲੇ 'ਚ ਲਿਖਿਆ ਕਿ ਜਦੋਂ ਸਿੱਖਿਆ ਦੇ ਅਧਿਕਾਰ ਤੇ ਸੰਗਠਨ ਬਣਾਉਣ ਦਾ ਅਧਿਕਾਰ ਆਹਮੋ ਸਾਹਮਣੇ ਹੋਵੇ ਤਾਂ ਕਿਸ ਅਧਿਕਾਰ ਨੂੰ ਪਹਿਲ ਦੇਣੀ ਚਾਹੀਦੀ ਹੈ, ਤਾਂ ਇਹ ਤੈਅ ਕਰਨਾ ਜ਼ਰੂਰੀ ਹੋ ਜਾਂਦਾ ਹੈ ਕਿ ਵਿਦਿਆਰਥੀਆਂ ਦਾ ਪ੍ਰਦਰਸ਼ਨਾਂ ਤੇ ਕਲਾਸਾਂ ਲਾਉਣਾ ਟਕਰਾਅ ਦੀ ਸਥਿਤੀ ਵਿੱਚ ਨਾਲ-ਨਾਲ ਨਹੀਂ ਚੱਲ ਸਕਦਾ। ਹਾਈ ਕੋਰਟ ਨੇ ਇਸ ਤੋਂ ਵੀ ਅੱਗੇ ਜਾਂਦੇ ਹੋਏ ਕਿਹਾ ਕਿ ਮੱਧ ਪ੍ਰਦੇਸ਼ ਅੰਦਰ 10 ਸਾਲਾਂ ਤੱਕ ਵਿਦਿਆਰਥੀ ਸੰਗਠਨ ਬਣਾਉਣ ਉੱਪਰ ਪਾਬੰਦੀ ਰਹੀ ਤਾਂ ਜੋ ਵਿੱਦਿਅਕ ਸੰਸਥਾਵਾਂ ਅੰਦਰ ਸ਼ਾਂਤੀ ਬਣ ਸਕੇ। ਕੋਰਟ ਨੇ ਕਿਹਾ ਕਿ ਪਿਛਲੇ ਸਮੇਂ ਵਿੱਚ ਵਿਦਿਆਰਥੀਆਂ ਦੇ ਪ੍ਰਦਰਸ਼ਨ ਗੰਭੀਰ ਮਸਲਾ ਬਣ ਗਏ ਹਨ। ਇਹ ਤਾਂ ਸਿਰਫ ਇੱਕ ਕੇਸ ਹੈ ਜੋ ਅਖਬਾਰਾਂ ਦੀਆਂ ਸੁਰਖੀਆਂ ਬਣਨ ਕਰਕੇ ਲੋਕਾਂ ਦੀ ਚਰਚਾ ਵਿੱਚ ਆਇਆ। ਪੂਰੇ ਦੇਸ਼ ਦੀਆਂ ਵਿੱਦਿਅਕ ਸੰਸਥਾਵਾਂ ਅੰਦਰ ਵਿਦਿਆਰਥੀਆਂ ਤੇ ਅਧਿਆਪਕਾਂ ਦੀ ਆਵਾਜ਼ ਨੂੰ ਦਬਾਉਣ ਲਈ ਅਜਿਹੇ ਸੈਂਕੜੇ ਫੈਸਲੇ ਹੋਏ ਹਨ ਤੇ ਅਦਾਲਤਾਂ ਨੇ ਵੀ ਫੈਸਲਾ ਸਰਕਾਰਾਂ ਤੇ ਸੰਸਥਾਵਾਂ ਦੇ ਹੱਕ ਵਿੱਚ ਹੀ ਸੁਣਾਏ ਹਨ। ਮੁੰਬਈ ਦੇ Tata Institute of Social Sciences ਦੇ ਬਾਹਰ 26 ਮਾਰਚ 2025 ਨੂੰ ਵਿਰੋਧ ਪ੍ਰਦਰਸ਼ਨ ਕੀਤਾ ਗਿਆ, ਪਰ 15 ਮਿੰਟ ਦੇ ਅੰਦਰ ਅੰਦਰ ਸਾਰੇ ਪ੍ਰਦਰਸ਼ਨਕਾਰੀਆਂ ਨੂੰ ਮੁੰਬਈ ਪੁਲਿਸ ਨੇ ਗ੍ਰਿਫਤਾਰ ਕਰ ਲਿਆ। ਇਹ ਅਕਾਦਮਿਕ ਸੰਸਥਾਵਾਂ ਅੰਦਰ ਲੋਕਤਾਂਤਰਿਕ ਸਪੇਸ ਦੇ ਸੁੰਗੜਨ ਦਾ ਇੱਕ ਹੋਰ ਮਾਮਲਾ ਹੈ।
ਮਸਲਾ ਇਹ ਸੀ ਕਿ 2 ਸਾਲਾਂ ਪਹਿਲਾਂ ਦਲਿਤ ਸਕਾਲਰ ਰਾਮਦਾਸ ਪ੍ਰਿਵੀ ਸ਼ਿਵਾਨੰਦ ਨੂੰ ਨਵੀਂ ਸਿੱਖਿਆ ਨੀਤੀ ਤੇ ਮੋਦੀ ਸਰਕਾਰ ਖਿਲਾਫ ਬੋਲਣ ਕਰਕੇ ਸਸਪੈਂਡ ਕਰ ਦਿੱਤਾ ਗਿਆ ਸੀ। ਇਹ ਮਾਮਲਾ ਅਦਾਲਤ ਵਿੱਚ ਵੀ ਗਿਆ ਤਾਂ ਅਦਾਲਤ ਨੇ ਇੰਸਟੀਚਿਊਟ ਦੇ ਹੱਕ ਵਿੱਚ ਫੈਸਲਾ ਕਰਦੇ ਹੋਏ ਸਕਾਲਰ ਸ਼ਿਵਾਨੰਦ ਦੀ ਸਸਪੈਂਸ਼ਨ ਨੂੰ ਜਾਇਜ਼ ਠਹਿਰਾਇਆ। ਬੰਬੇ ਹਾਈ ਕੋਰਟ ਨੇ ਆਪਣੇ ਫੈਸਲੇ ਵਿੱਚ ਲਿਖਿਆ ਕਿ ਇਹ ਸੂਰਜ ਦੀ ਰੌਸ਼ਨੀ ਵਾਂਗ ਸਪਸ਼ਟ ਹੈ ਕਿ ਇਹ ਮਾਰਚ ਰਾਜਨੀਤੀ ਤੋਂ ਪ੍ਰੇਰਿਤ ਸੀ, ਜਿਸ ਵਿੱਚ ਪਟੀਸ਼ਨਰ ਨੇ PSF ਦੇ ਬੈਨਰ ਹੇਠ ਇੱਕ ਵਿਦਿਆਰਥੀ ਸਮੂਹ ਦੇ ਰੂਪ ਵਿੱਚ ਹਿੱਸਾ ਲਿਆ। ਇਸੇ ਤਰ੍ਹਾਂ ਦਾ ਇੱਕ ਹੋਰ ਫੈਸਲਾ ਬੰਗਾਲ ਦੀ ਹਾਈ ਕੋਰਟ ਵੱਲੋਂ ਵੀ ਦਿੱਤਾ ਗਿਆ। ਹਾਈ ਕੋਰਟ ਨੇ ਕਿਹਾ ਕਿ ਜਿਹੜੀਆਂ ਵਿੱਦਿਅਕ ਸੰਸਥਾਵਾਂ ਅੰਦਰ ਮਾਨਤਾ ਪ੍ਰਾਪਤ ਵਿਦਿਆਰਥੀ ਜਥੇਬੰਦੀਆਂ ਨਹੀਂ, ਉਹਨਾਂ ਵਿਦਿਆਰਥੀ ਜਥੇਬੰਦੀਆਂ ਦੇ ਕਮਰਿਆਂ ਨੂੰ ਜਿੰਦਰੇ ਲਗਾ ਦਿੱਤੇ ਜਾਣ। ਸਰਕਾਰ ਤੇ ਵਿੱਦਿਅਕ ਸੰਸਥਾਵਾਂ ਤਾਂ ਉਸ ਕਿਸੇ ਵੀ ਜਥੇਬੰਦੀ ਨੂੰ ਮਾਨਤਾ ਨਹੀਂ ਦੇਣਗੀਆਂ ਜੋ ਉਹਨਾਂ ਦੇ ਖਿਲਾਫ ਬੋਲਦੀ ਹੋਵੇਗੀ। ਇਸ ਦਾ ਸਿੱਧਾ ਸਿੱਧਾ ਅਰਥ ਹੈ ਕਿ ਵਿੱਦਿਅਕ ਸੰਸਥਾਵਾਂ ਅੰਦਰ ਵਿਦਿਆਰਥੀ ਜਥੇਬੰਦੀਆਂ ਉੱਪਰ ਮੁਕੰਮਲ ਪਾਬੰਦੀ। ਪੰਜਾਬੀ ਯੂਨੀਵਰਸਿਟੀ ਪਟਿਆਲਾ ਅੰਦਰ ਆਏ ਨਵੇਂ-ਨਵੇਂ ਵਾਈਸ ਚਾਂਸਲਰ ਜਗਦੀਪ ਸਿੰਘ ਨੇ ਕੋਰਟ ਦੇ ਹੁਕਮ ਦਾ ਹਵਾਲਾ ਦਿੰਦੇ ਹੋਏ ਜਥੇਬੰਦੀਆਂ ਨੂੰ ਕਹਿ ਦਿੱਤਾ ਕਿ ਯੂਨੀਵਰਸਿਟੀ ਦੇ 300 ਮੀਟਰ ਦੇ ਘੇਰੇ ਅੰਦਰ ਕੋਈ ਵੀ ਧਰਨਾ ਪ੍ਰਦਰਸ਼ਨ ਨਹੀਂ ਹੋਣਾ ਚਾਹੀਦਾ, ਜੋ ਕਰੇਗਾ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਇਹ ਸਿਰਫ ਕੁਝ ਉਦਾਹਰਨਾਂ ਹਨ ਜੋ ਪਿਛਲੇ ਦਿਨੀਂ ਵਾਪਰੀਆਂ ਹਨ। ਇਹਨਾਂ ਦੀ ਲੜੀ ਬਹੁਤ ਲੰਮੀ ਹੈ। JNU, Jamia, Hyderabad university ਆਦਿ ਯੂਨੀਵਰਸਿਟੀਆਂ ਅੰਦਰ ਵੀ ਅਜਿਹੇ ਹੀ ਹੁਕਮ ਲਾਗੂ ਕੀਤੇ ਗਏ ਤੇ ਕਈ ਵਿਦਿਆਰਥੀ ਆਗੂਆਂ, ਜਿਵੇਂ ਭਗਤ ਸਿੰਘ ਛਾਤਰ ਏਕਤਾ ਮੋਰਚਾ ਵਿੱਚ ਕੰਮ ਕਰਦੇ ਕਾਰਕੁਨਾਂ ਨੂੰ ਗ੍ਰਿਫਤਾਰ ਕਰਕੇ ਅੰਨ੍ਹਾ ਤਸ਼ੱਦਦ ਕੀਤਾ ਗਿਆ। ਲੜਕੀਆਂ ਨੂੰ ਨੰਗਿਆਂ ਕਰਕੇ ਕੁੱਟਿਆ ਗਿਆ। ਕਈ ਆਗੂਆਂ ਨੂੰ ਪਿਛਲੇ ਕਈ ਸਾਲਾਂ ਤੋਂ ਜੇਲ੍ਹਾਂ ਵਿੱਚ ਬੰਦ ਕੀਤਾ ਹੋਇਆ ਹੈ। ਵੈਸੇ ਤਾਂ ਇਹ ਵਰਤਾਰਾ ਅੰਤਰਰਾਸ਼ਟਰੀ ਪੱਧਰ ਉੱਪਰ ਵੀ ਵਾਪਰ ਰਿਹਾ ਹੈ, ਪਰ ਭਾਰਤ ਅੰਦਰ ਉਚੇਰੀ ਸਿੱਖਿਆ ਦੀਆਂ ਵੱਡੀਆਂ ਸੰਸਥਾਵਾਂ ਅੰਦਰ ਇਸ ਤਰ੍ਹਾਂ ਵਿਦਿਆਰਥੀਆਂ, ਅਧਿਆਪਕਾਂ ਦੀ ਜਮਹੂਰੀ ਸਪੇਸ ਨੂੰ ਖਤਮ ਕਰਨ ਦਾ ਰੁਝਾਨ ਲਗਾਤਾਰ ਵੱਧ ਰਿਹਾ ਹੈ, ਜੋ ਕਿ ਬੜੀ ਚਿੰਤਾ ਦਾ ਵਿਸ਼ਾ ਹੈ। ਵਿੱਦਿਅਕ ਸੰਸਥਾ ਅੰਦਰ ਵਿਦਿਆਰਥੀ ਪਹਿਲਾਂ ਪੜ੍ਹਨ ਲਈ ਹੀ ਆਉਂਦਾ ਹੈ। ਸੰਸਥਾ ਦੇ ਅੰਦਰ ਆ ਕੇ ਉਹ ਪੜ੍ਹਾਈ ਦੇ ਨਾਲ ਨਾਲ ਹੋਰ ਸਮਾਜਿਕ ਰਾਜਨੀਤਿਕ ਗਤੀਵਿਧੀਆਂ 'ਚ ਵੀ ਭਾਗ ਲੈਂਦਾ ਹੈ, ਜੋ ਉਸਦਾ ਸਮਾਜਿਕ ਘਟਨਾਵਾਂ ਨੂੰ ਦੇਖਣ ਦਾ ਇੱਕ ਆਲੋਚਨਾਤਮਕ ਨਜ਼ਰੀਆ ਵਿਕਸਿਤ ਕਰਦੀਆਂ ਹਨ। ਕਿਤਾਬਾਂ ਵਿੱਚ ਪੜ੍ਹ ਰਿਹਾ ਸਿਲੇਬਸ ਦਾ ਉਹ 'ਤੇ ਪਾਸ ਹੋਣ ਤੱਕ ਹੀ ਸੀਮਿਤ ਹੁੰਦਾ ਹੈ, ਪਰ ਜ਼ਿੰਦਗੀ ਦੇ ਅਸਲੀ ਇਮਤਿਹਾਨਾਂ ਨੂੰ ਪਾਸ ਕਰਨ ਲਈ ਗਿਆਨ ਇਹਨਾਂ ਲਹਿਰਾਂ ਅੰਦਰੋਂ ਹੀ ਮਿਲਦਾ ਹੈ, ਜੋ ਭਵਿੱਖ ਦੇ ਚੰਗੇ ਨਾਗਰਿਕ ਬਣਨ ਦਾ ਵੀ ਆਧਾਰ ਬਣਦਾ ਹੈ। ਸ਼ਹੀਦ ਭਗਤ ਸਿੰਘ ਨੇ ਵੀ ਆਪਣੇ ਲੇਖ ਵਿਦਿਆਰਥੀ ਤੇ ਰਾਜਨੀਤੀ ਵਿੱਚ ਵਿਦਿਆਰਥੀਆਂ ਨੂੰ ਰਾਜਨੀਤੀ ਵਿੱਚ ਹਿੱਸਾ ਲੈਣ ਦਾ ਸਪਸ਼ਟ ਸੁਨੇਹਾ ਦਿੱਤਾ ਸੀ। ਪਰ ਅੱਜ ਅਜਿਹਾ ਕੀ ਵਾਪਰ ਚੁੱਕਿਆ ਹੈ ਕਿ ਵਿੱਦਿਅਕ ਸੰਸਥਾਵਾਂ ਅੰਦਰ ਲੋਕਤਾਂਤਰਿਕ ਮਾਹੌਲ ਨੂੰ ਖਤਮ ਕਰਨ ਲਈ ਸਰਕਾਰਾਂ, ਅਦਾਲਤਾਂ ਤੇ ਵਿੱਦਿਅਕ ਸੰਸਥਾਵਾਂ ਮਿਲ ਕੇ ਇੰਨਾ ਜ਼ੋਰ ਲਗਾ ਰਹੀਆਂ ਹਨ? ਸਮਾਜ ਅੰਦਰ ਵਾਪਰ ਰਹੀ ਹਰ ਘਟਨਾ ਦਾ ਪਦਾਰਥਕ ਆਧਾਰ ਹੁੰਦਾ ਹੈ। ਇਸ ਕਰਕੇ ਸਾਰੇ ਮਸਲੇ ਦੇ ਆਧਾਰ ਨੂੰ ਸਮਝਣ ਦੀ ਜ਼ਰੂਰਤ ਹੈ। ਵਿੱਦਿਅਕ ਸੰਸਥਾਵਾਂ ਅੰਦਰ ਜਮਹੂਰੀ ਸਪੇਸ ਘਟਣ ਦੇ ਤਿੰਨ ਮੁੱਖ ਕਾਰਨ ਬਣਦੇ ਹਨ। ਪਹਿਲਾ, ਭਾਰਤ ਅੰਦਰ ਵੱਧ ਰਿਹਾ ਫਾਸ਼ੀਵਾਦੀ ਹਮਲਾ। ਦੂਸਰਾ, ਨਿੱਜੀਕਰਨ ਦੀ ਧੁੱਸ ਤੇ ਤੀਸਰਾ, ਵਿਦਿਆਰਥੀ ਜੀਵਨ 'ਚ ਬਦਲਾਅ ਤੇ ਵਿਦਿਆਰਥੀ ਜਥੇਬੰਦੀਆਂ ਦੀ ਪਹੁੰਚ ਵਿੱਚ ਨੁਕਸ।
ਜਦ ਦੀ ਮੋਦੀ ਸਰਕਾਰ ਸੱਤਾ ਵਿੱਚ ਆਈ ਹੈ, ਉਸ ਸਮੇਂ ਤੋਂ ਹੀ ਵਿੱਦਿਅਕ ਸੰਸਥਾਵਾਂ ਕੇਂਦਰ ਸਰਕਾਰ ਦੀ ਮਾਰ ਹੇਠ ਹਨ। ਮੋਦੀ ਸਰਕਾਰ ਦੇ ਫਾਸ਼ੀ ਹਮਲੇ ਨੂੰ ਪਹਿਲੀ ਚੁਣੌਤੀ JNU ਤੇ ਜਾਮੀਆ ਯੂਨੀਵਰਸਿਟੀ ਦਿੱਲੀ ਦੇ ਵਿਦਿਆਰਥੀ ਅੰਦੋਲਨਾਂ ਤੋਂ ਹੀ ਮਿਲੀ ਸੀ। ਭਾਜਪਾ ਤੇ ਸੰਘ ਪਰਿਵਾਰ ਸਮਾਜ ਨੂੰ ਸਦੀਆਂ ਪੁਰਾਣੇ ਰਾਜਾਸ਼ਾਹੀ ਦੇ ਦੌਰ ਅੰਦਰ ਲੈ ਕੇ ਜਾਣਾ ਚਾਹੁੰਦੇ ਹਨ। ਮਨੂ ਸਮ੍ਰਿਤੀ ਨੂੰ ਸੰਵਿਧਾਨ ਬਣਾ ਕੇ ਹਿੰਦੂ ਰਾਸ਼ਟਰ ਦੀ ਸਥਾਪਨਾ ਕਰਨਾ ਭਾਜਪਾ ਤੇ ਸੰਘ ਦਾ ਵਿਚਾਰਧਾਰਕ ਤੇ ਸਿਆਸੀ ਪ੍ਰੋਜੈਕਟ ਹੈ। ਇਹ ਇੱਕ ਪਿਛਾਂਹ ਖਿੱਚੂ ਤੇ ਫਾਸ਼ੀ ਵਿਚਾਰ ਹੈ। ਪਰ ਵਿਦਿਆਰਥੀ ਨਵੇਂ ਵਿਚਾਰਾਂ ਨਾਲ ਲੈਸ ਸਮਾਜ ਦਾ ਅਗਾਂਹਵਧੂ ਹਿੱਸਾ ਹੁੰਦਾ ਹੈ, ਜਿਸ ਕਾਰਨ ਅਗਾਂਹਵਧੂ ਵਿਚਾਰਾਂ ਅਤੇ ਸਰਕਾਰ ਦੇ ਪਿਛਾਖੜੀ ਵਿਚਾਰਾਂ ਦਰਮਿਆਨ ਇੱਕ ਵਿਰੋਧਤਾਈ ਵਿੱਦਿਅਕ ਸੰਸਥਾਵਾਂ ਅੰਦਰ ਅਲੱਗ-ਅਲੱਗ ਮਾਮਲਿਆਂ ਰਾਹੀਂ ਰੂਪਮਾਨ ਹੋ ਰਹੀ ਹੈ। ਕਦੇ ਲਵ ਜਿਹਾਦ, ਐਂਟੀ ਰੋਮੀਓ ਸਕੁਐਡ, ਸਿਲੇਬਸ ਅੰਦਰ ਗੈਰ ਵਿਗਿਆਨਕ ਤੱਥ ਸ਼ਾਮਲ ਕਰਨਾ ਆਦਿ ਮਸਲੇ ਵਿਦਿਆਰਥੀ ਜਥੇਬੰਦੀਆਂ ਤੇ ਸਰਕਾਰ ਦਰਮਿਆਨ ਸੰਘਰਸ਼ ਦੇ ਕੇਂਦਰ ਬਿੰਦੂ ਬਣੇ। ਮੋਦੀ ਸਰਕਾਰ ਨੇ ਇਸ ਵਰਤਾਰੇ ਨੂੰ ਸਮਝਦੇ ਹੋਏ 2014 ਤੋਂ 2019 ਤੱਕ ਦੇ ਆਪਣੇ ਕਾਰਜਕਾਲ ਅੰਦਰ ਵਿੱਦਿਅਕ ਸੰਸਥਾਵਾਂ ਅੰਦਰ ਸੰਘੀ ਵਿਚਾਰਧਾਰਾ ਦੇ ਵਿਅਕਤੀਆਂ ਨੂੰ ਮੁਖੀ ਨਿਯੁਕਤ ਕੀਤਾ, ਤਾਂ ਜੋ ਵਿਦਿਆਰਥੀਆਂ ਦੇ ਵਿਰੋਧ ਨੂੰ ਖਤਮ ਕਰਨ ਲਈ ਸੰਸਥਾਵਾਂ ਅੰਦਰ ਜਮਹੂਰੀ ਸਪੇਸ ਖਤਮ ਕੀਤੀ ਜਾਵੇ। ਫਿਲਮ ਇੰਸਟੀਚਿਊਟ ਪੁਣੇ ਦਾ ਮੁਖੀ ਬੀ ਗ੍ਰੇਡ ਫਿਲਮਾਂ 'ਚ ਕੰਮ ਕਰਨ ਵਾਲੇ ਗਜੇਂਦਰ ਚੌਹਾਨ ਨੂੰ ਲਾਇਆ ਗਿਆ, ਜਿਸ ਦਾ ਵਿਦਿਆਰਥੀਆਂ ਨੇ ਵੱਡੀ ਪੱਧਰ 'ਤੇ ਵਿਰੋਧ ਵੀ ਕੀਤਾ ਸੀ। ਇਸੇ ਤਰ੍ਹਾਂ JNU, Jamia, PU ਆਦਿ ਯੂਨੀਵਰਸਿਟੀਆਂ ਵਿੱਚ ਸੰਘ ਪੱਖੀ ਵਿਅਕਤੀ ਵਾਈਸ ਚਾਂਸਲਰ ਲਾਏ ਗਏ। ਇਹਨਾਂ ਸਾਰਿਆਂ ਦਾ ਜ਼ੋਰ ਕੈਂਪਸ ਅੰਦਰ ਵਿਦਿਆਰਥੀਆਂ ਦੀ ਸਰਗਰਮੀ ਨੂੰ ਬੰਦ ਕਰਨਾ ਤੇ ਸੰਘ ਦੇ ਏਜੰਡੇ ਨੂੰ ਲਾਗੂ ਕਰਨਾ ਰਿਹਾ। ਦੂਸਰਾ ਪਹਿਲੂ ਹੈ ਕਿ ਵਿੱਦਿਅਕ ਸੰਸਥਾਵਾਂ ਦਾ ਵੱਧ ਰਿਹਾ ਨਿੱਜੀਕਰਨ। ਕੇਂਦਰ ਸਰਕਾਰ ਸਮੇਤ ਸੂਬਿਆਂ ਦੀਆਂ ਸਰਕਾਰਾਂ ਵੀ ਇਸ ਨਿੱਜੀਕਰਨ ਦੇ ਏਜੰਡੇ ਉੱਪਰ ਇੱਕ ਮੱਤ ਹਨ। ਨਿੱਜੀਕਰਨ ਦੇ ਰਸਤੇ ਵਿੱਚ ਵੱਡੀ ਰੁਕਾਵਟ ਵਿਦਿਆਰਥੀਆਂ ਤੇ ਅਧਿਆਪਕਾਂ ਦੇ ਸੰਘਰਸ਼ ਹੀ ਬਣਦੇ ਹਨ। ਸੰਸਥਾਵਾਂ ਨੂੰ ਸਰਕਾਰ ਲਗਾਤਾਰ ਵਿੱਤੀ ਯੋਗਦਾਨ ਵਿੱਚ ਕਟੌਤੀ ਕਰ ਰਹੀ ਹੈ। ਸੰਸਥਾਵਾਂ ਉੱਪਰ ਦਬਾਅ ਬਣਾਇਆ ਜਾ ਰਿਹਾ ਕਿ ਆਪਣੇ ਵਿੱਤੀ ਵਸੀਲੇ ਆਪ ਪੈਦਾ ਕਰੋ। ਵਿਦਿਆਰਥੀਆਂ ਦੀਆਂ ਫੀਸਾਂ ਵਿੱਚ ਵਾਧੇ ਕੀਤੇ ਜਾ ਰਹੇ ਹਨ, ਜੁਰਮਾਨੇ ਲਗਾਏ ਜਾ ਰਹੇ ਹਨ ਤੇ ਅਧਿਆਪਕਾਂ ਦੀ ਕੱਚੀ ਭਰਤੀ ਕੀਤੀ ਜਾ ਰਹੀ ਹੈ। ਨਿੱਜੀਕਰਨ ਤੇਜ਼ ਕਰਨ ਲਈ ਸੰਸਥਾਵਾਂ ਅੰਦਰ ਵਿਦਿਆਰਥੀਆਂ ਦੀ ਸਰਗਰਮੀ ਉੱਪਰ ਪਾਬੰਦੀ ਲਾਉਣੀ ਜ਼ਰੂਰੀ ਹੈ। ਵਿਦਿਆਰਥੀਆਂ ਦੇ ਸੰਘਰਸ਼ ਹੀ ਹਨ ਜੋ ਅਜਿਹੇ ਫੈਸਲਿਆਂ ਨੂੰ ਰੋਕ ਦਿੰਦੇ ਹਨ। ਵਿੱਦਿਅਕ ਸੰਸਥਾਵਾਂ ਨੂੰ ਯੂਨੀਅਨ ਰਹਿਤ ਕਰਨ ਲਈ ਅਜਿਹੇ ਹਲਫਨਾਮੇ ਤੇ ਅਦਾਲਤਾਂ ਦੇ ਫੈਸਲੇ ਆ ਰਹੇ ਹਨ ਤੇ ਸੰਸਥਾਵਾਂ ਅੰਦਰ ਇੱਕ ਘੁਟਨ ਦਾ ਮਾਹੌਲ ਬਣਾਇਆ ਜਾ ਰਿਹਾ ਹੈ। ਤੀਸਰਾ ਪਹਿਲੂ ਹੈ ਵਿਦਿਆਰਥੀ ਜੀਵਨ ਵਿੱਚ ਬਦਲਾਅ ਤੇ ਵਿਦਿਆਰਥੀ ਜਥੇਬੰਦੀਆਂ ਦੀ ਪਹੁੰਚ ਵਿੱਚ ਨੁਕਸ। ਦੇਸ਼ ਅੰਦਰ ਨਵੀਂ ਸਿੱਖਿਆ ਨੀਤੀ ਲਾਗੂ ਹੋਣ ਤੋਂ ਬਾਅਦ ਵਿੱਦਿਅਕ ਮਾਹੌਲ ਅੰਦਰ ਕਾਫੀ ਤਬਦੀਲੀ ਆਈ ਹੈ। ਪੂਰੇ ਸਾਲ ਅੰਦਰ ਕੁਝ ਮਹੀਨੇ ਹੀ ਕਲਾਸਾਂ ਲੱਗਦੀਆਂ ਹਨ ਤੇ ਬਾਕੀ ਸਮਾਂ ਪੇਪਰਾਂ ਅਤੇ ਦਾਖਲਿਆਂ ਵਿੱਚ ਚਲਾ ਜਾਂਦਾ ਹੈ। ਅਲੱਗ-ਅਲੱਗ ਸੂਬਿਆਂ ਅੰਦਰ ਸਥਾਨਕ ਕਾਰਨ ਵੀ ਜ਼ਿੰਮੇਵਾਰ ਹਨ, ਜਿਵੇਂ ਪ੍ਰਵਾਸ, ਗੈਂਗਵਾਰ ਆਦਿ। ਇਹਨਾਂ ਬਦਲੇ ਹੋਏ ਹਾਲਤਾਂ ਕਾਰਨ ਵਿਦਿਆਰਥੀਆਂ ਨੂੰ ਜਥੇਬੰਦ ਕਰਨ ਲਈ ਬਦਲਵੇਂ ਹਾਲਾਤਾਂ ਦੀ ਜ਼ਰੂਰਤ ਹੈ। ਦੂਸਰਾ, ਵਿਦਿਆਰਥੀ ਲਹਿਰ ਦਾ ਇਤਿਹਾਸ ਸਾਨੂੰ ਦੱਸਦਾ ਹੈ ਕਿ ਜਦੋਂ ਵੀ ਕਦੇ ਦੇਸ਼ ਵਿੱਚ ਵਿਦਿਆਰਥੀ ਲਹਿਰ ਉੱਠੀ ਹੈ ਤਾਂ ਉਹ ਹਮੇਸ਼ਾ ਸਿਆਸੀ ਮੁੱਦਿਆਂ ਉੱਪਰ ਹੀ ਲਾਮਬੰਦ ਹੋਈ ਹੈ। ਆਰਥਿਕ ਮੁੱਦੇ ਤਾਂ ਇੱਕੋ ਸੰਸਥਾ ਦੇ ਮੁੱਦੇ ਬਣ ਕੇ ਰਹਿ ਜਾਂਦੇ ਹਨ। ਜਦੋਂ ਕੋਈ ਵੱਡਾ ਮੁੱਦਾ ਆਇਆ ਹੈ ਤਾਂ ਸੰਘਰਸ਼ ਦੀ ਟੇਕ ਹਮੇਸ਼ਾ ਵਿਦਿਆਰਥੀਆਂ ਉੱਪਰ ਹੀ ਰਹੀ ਹੈ। ਸੰਘਰਸ਼ ਦੀ ਮੁੱਖ ਤਾਕਤ ਲੋਕ ਹੀ ਹੁੰਦੇ ਹਨ, ਬਾਕੀ ਕਾਰਨ ਸਹਾਈ ਹੁੰਦੇ ਹਨ। ਪਰ ਹੁਣ ਦੇਸ਼ ਦੀ ਵਿਦਿਆਰਥੀ ਲਹਿਰ ਵਿੱਚ ਇੱਕ ਨਵਾਂ ਟ੍ਰੈਂਡ ਆ ਰਿਹਾ ਹੈ ਕਿ ਹਰ ਮਸਲੇ ਨੂੰ ਅਦਾਲਤ ਵਿੱਚ ਲੈ ਜਾਣਾ।
ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅੰਦਰ ਹਲਫਨਾਮੇ ਦਾ ਮਸਲਾ ਹੋਵੇ, ਚਾਹੇ ਟਾਟਾ ਇੰਸਟੀਚਿਊਟ ਵਿੱਚੋਂ ਵਿਦਿਆਰਥੀ ਆਗੂ ਦੀ ਮੁਅੱਤਲੀ ਦਾ ਸਵਾਲ ਹੋਵੇ ਜਾਂ ਕੋਈ ਹੋਰ ਮੁੱਦੇ ਵੀ, ਅਦਾਲਤਾਂ ਨੂੰ ਦਾਅ ਪੈਚਕ ਤੌਰ 'ਤੇ ਸੰਘਰਸ਼ ਦੀ ਮਜ਼ਬੂਤੀ ਲਈ ਤਾਂ ਵਰਤਿਆ ਜਾ ਸਕਦਾ ਹੈ, ਪਰ ਸੰਘਰਸ਼ ਦਾ ਬਦਲ ਨਹੀਂ ਹੋ ਸਕਦੀਆਂ। ਇਹਨਾਂ ਮੁੱਦਿਆਂ ਉੱਪਰ ਸੰਸਥਾਵਾਂ ਦੇ ਅੰਦਰ ਸੰਘਰਸ਼ ਸ਼ੁਰੂ ਕਰਕੇ ਬਾਕੀ ਥਾਵਾਂ 'ਤੇ ਸੰਘਰਸ਼ ਨੂੰ ਫੈਲਾਉਣਾ ਚਾਹੀਦਾ ਹੈ। ਜਥੇਬੰਦੀਆਂ ਨੂੰ ਇਹ ਸਮਝਣ ਦੀ ਜ਼ਰੂਰਤ ਹੈ ਕਿ ਅਦਾਲਤਾਂ ਇਸ ਪ੍ਰਬੰਧ ਦਾ ਹਿੱਸਾ ਹਨ, ਉਹ ਇਸ ਪ੍ਰਬੰਧ ਦੇ ਖਿਲਾਫ ਜਾ ਕੇ ਕੋਈ ਫੈਸਲਾ ਨਹੀਂ ਕਰਨਗੀਆਂ। ਹੁਣ ਜੇਕਰ ਕੋਈ ਇਹ ਕਹੇ ਕਿ ਭਾਰਤ ਸਰਕਾਰ ਤੇ ਅਮਰੀਕਾ ਵਿਚਕਾਰ ਹੋ ਰਿਹਾ ਕਰ ਮੁਕਤ ਸਮਝੌਤਾ FTA supreme court ਵਿੱਚ ਜਾ ਕੇ ਰੁਕ ਜਾਵੇਗਾ, ਇਹ ਸਮਝ ਦਾ ਦੀਵਾਲੀਆਪਨ ਹੀ ਹੋਵੇਗਾ। ਇਹ ਸਮਝੌਤਾ ਸਿਰਫ ਲੋਕਾਂ ਦੀ ਲਹਿਰ ਖੜ੍ਹੀ ਕਰਕੇ ਹੀ ਰੋਕਿਆ ਜਾ ਸਕਦਾ ਹੈ। ਇੱਕ ਪਹਿਲੂ ਹੋਰ ਵੀ ਹੈ ਕਿ ਜਿੰਨੀ ਜਮਹੂਰੀ ਸਪੇਸ ਸੰਸਥਾਵਾਂ ਅੰਦਰ ਘਟਾਈ ਜਾ ਰਹੀ ਹੈ, ਇਸ ਦਾ ਦੂਸਰਾ ਪਾਸਾ ਇਹ ਵੀ ਹੈ ਕਿ ਇਹਨਾਂ ਸੰਸਥਾਵਾਂ ਵਿੱਚ ਆਪ ਮੁਹਾਰੇ ਸੰਘਰਸ਼ ਖੜ੍ਹੇ ਹੋਣ ਦੀ ਸੰਭਾਵਨਾ ਵੀ ਬਣੀ ਹੋਈ ਹੈ। ਇਹ ਸੰਘਰਸ਼ ਕਿਸੇ ਛੋਟੇ ਮੁੱਦੇ ਉੱਪਰ ਵੀ ਉੱਠ ਸਕਦੇ ਹਨ। ਅਜਿਹੇ ਸੰਘਰਸ਼ਾਂ ਵਿੱਚ ਦਖਲਅੰਦਾਜ਼ੀ ਕਰਕੇ ਉਹਨਾਂ ਨੂੰ ਸਹੀ ਦਿਸ਼ਾ ਵਿੱਚ ਲੈ ਕੇ ਜਾਣਾ ਇਨਕਲਾਬੀ ਵਿਦਿਆਰਥੀ ਜਥੇਬੰਦੀਆਂ ਦੀ ਜ਼ਿੰਮੇਵਾਰੀ ਹੈ।